ਆ ਬੜਿਆ ਲਾਡਾਂ ਨਾਲ ਪਾਲਿਆ, ਬੜੀ ਸਸਤੇ ਦੀ ਰਾਤੀ।
ਥਾਣੇ ਤੱਕ ਪਹੁੰਚਾ ਦੀ। ਤਿੰਨ ਚਾਰ ਮਿੰਟ ਗਾਲਾਂ ਕੱਢਦਾ ਰਿਹਾ, ਮੈਨੂੰ ਇੱਕ ਗਾਲ ਨਹੀਂ ਕੱਢੀ।
ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਸੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ, ਕਿ ਉਹਨੇ ਗਾਲਾਂ ਮਾੜੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ, ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ। ਕਹਿੰਦਾ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ, ਮੈਂ ਮਰ ਜਾਣਾ। ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ, ਉਹਨਾਂ ਨੇ ਸਾਨੂੰ ਸੈਂਡ ਕੀਤੀ ਆ।
ਸਮੇਂ ਦੀ ਵੱਡੀ ਖਬਰ ਗੁਰਦਾਸਪੁਰ ਦੇ ਪਿੰਡ ਬਬਿਹਾਲੀ ਤੋਂ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗਾਲੀ ਗਲੋਚ ਅਤੇ ਜ਼ਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਬਬਿਹਾਲੀ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਦਰਅਸਲ ਛਲਾਂਗ ਲਗਾਉਣ ਵਾਲੇ ਨੌਜਵਾਨ ਦਾ ਨਾਮ ਰਣਦੀਪ ਸਿੰਘ ਅਤੇ ਅ, ਉੱਨੀ ਸਾਲ ਦੀ ਇਸ ਦੀ ਉਮਰ ਦੱਸੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਨਾਲ ਤੇ ਉੱਥੇ ਹੀ ਦੱਸ ਦਈਏ, ਨਹਿਰ ਵਿੱਚ ਛਲਾਂਗ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖਲੋ ਕੇ ਇੱਕ ਵੀਡੀਓ ਵੀ ਜਿਹੜੀ ਹੈ ਬਣਾਈ ਹੈ, ਜੋ ਕਿ ਸੋਸ਼ਲ ਮੀਡੀਆ ਉੱਤੇ ਅ, ਨੌਜਵਾਨ ਦੇ ਵੱਲੋਂ ਹੀ ਪੋਸਟ ਕੀਤੀ ਗਈ ਹੈ ਤੇ ਉਸਨੇ ਘਟਨਾ ਦਾ ਜ਼ਿੰਮੇਦਾਰ ਪਿੰਡ ਦੇ ਹੀ ਉਸ ਵਿਅਕਤੀ ਨੂੰ ਠਹਿਰਾਇਆ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ। ਤੇ ਇਹ ਜਾਣਕਾਰੀ ਜਿਹੜੀ ਹੈ ਅ, ਘਰਦਿਆਂ ਵੱਲੋਂ ਚ- ਅ, ਸਾਂਝੀ ਕੀਤੀ ਗਈ ਹੈ ਕਿ ਉਸ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਜ਼ਲੀਲ ਕੀਤਾ ਗਿਆ ਸੀ। ਦੁਕਾਨ ਤੇ ਉਹ ਕੰਮ ਕਰਦਾ ਸੀ ਤੇ ਦੁਕਾਨਦਾਰ ਦੇ ਵੱਲੋਂ ਹੀ ਉਹਨੂੰ ਗਾਲੀ ਗਲੋਚ ਦਿੱਤੀ ਗਈ ਸੀ ਤੇ ਬਹੁਤ ਹੀ ਜ਼ਿਆਦਾ ਜ਼ਲੀਲ ਕੀਤਾ ਗਿਆ ਸੀ, ਜਿਸ ਦਾ ਕਿਤੇ ਨਾ ਕਿਤੇ ਰਣਦੀਪ ਦੇ ਉੱਤੇ ਜਿਹੜਾ ਹੈ ਬੁਰਾ ਅਸਰ ਪਿਆ। ਤੇ ਉੱਥੇ ਹੀ ਉਹਨਾਂ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਰਾਤ ਦੇ ਅ, ਸਮੇਂ ਜਿਹੜੀ ਹੈ ਇਸ ਦੇ ਵੱਲੋਂ ਅ, ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ ਨਹਿਰ ਦੇ ਵਿੱਚ ਛਲਾਂਗ ਮਾਰ ਕੇ ਤੇ ਉਸ ਦੀ ਸਕੂਟਰੀ ਜਿਹੜੀ ਹੈ ਉਹ ਨਹਿਰ ਦੇ ਨੇੜਿਓਂ ਹੀ ਮਿਲੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਰਣਦੀਪ ਦੀ ਮੌਤ ਦੇ ਜ਼ਿੰਮੇਦਾਰ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉੱਥੇ ਹੀ ਦੱਸ ਦਈਏ, ਪੁਲਿਸ ਅ, ਫਿਲਹਾਲ ਇਸ ਮਾਮਲੇ ਦੇ ਉੱਤੇ ਕੁਝ ਵੀ ਦੱਸਣ ਤੋਂ ਅ, ਜਿਹੜੀ ਹੈ ਉਹ ਗੁਰੇਜ਼ ਕਰ ਰਹੀ ਹੈ, ਤਿਆਰ ਨਹੀਂ ਹੈ। ਫਿਲਹਾਲ ਅਸੀਂ ਗੱਲਬਾਤ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦੀ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕੀ ਮੰਗ ਉਹ ਕਰਦੇ ਨੇ। ਆਓ ਦੇਖਦੇ ਹਾਂ ਇਹ ਪੂਰੀ ਖਬਰ।
ਬਸ ਕਰਮੇ ਵੀਡੀਓ ਥਾਣੇ ਤੱਕ ਪਹੁੰਚਾ ਦੀ। ਤਿੰਨ ਚਾਰ ਮਿੰਟ ਗਾਲਾਂ ਕੱਢਦਾ ਰਿਹਾ, ਮੈਨੂੰ ਇੱਕ ਗਾਲ ਨਹੀਂ ਕੱਢੀ। ਮੇਰੇ ਹੱਥੀਂ ਵੀ ਪਿਆ ਤੇ ਨਿਸ਼ਾਨ ਨੇ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੀਆਂ, ਉਹ ਵੀ ਗੰਦੀਆਂ ਗੰਦੀਆਂ। ਮੈਨੂੰ ਕਹਿੰਦਾ ਬੜੇ ਕੇਸ ਆ ਮੇਰੇ ਤੇ, ਇੱਕ ਹੋਰ ਪੈ ਜੂ, ਕੋਈ ਚੱਕਰ ਨਹੀਂ। ਉਹਨੂੰ ਦੱਸ ਦਿਓ ਫਿਰ।
ਆ ਵੀ ਕੇਸ ਫਿਰ ਪੈ ਗਿਆ ਉਹਦੇ ਤੇ। ਬਾਕੀ ਆਪਾਂ ਮੈਨੂੰ ਬਾਬੇ ਬਿਨਾਂ ਮਤਲਬ ਤੋਂ ਬਾ- ਹੋਰ ਨਹੀਂ ਕਿਸੇ ਦੇਣਾ। ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ, ਬਾਬੇ ਦੀ ਬਹੁਤ ਕਿਰਪਾ ਹੈ, ਕੰਮ ਬਹੁਤ ਵਧੀਆ ਚੱਲਦਾ ਹੈ। ਕੋ ਦੇਣਾ ਵਾ, ਲੈਣਾ ਹੀ ਆ ਸਗੋਂ ਜਿੰਨਿਆਂ ਕੋ ਵੀ ਲੈਣਾ। ਬਸ ਇੱਕ ਏਸੀ ਵਾਲੇ ਦਾ ਪੰਜ ਹਜ਼ਾਰ ਦੇਣ ਵਾਲਾ ਵਾ। ਮੇਰੇ ਮਾਂ ਪਿਓ ਦਾ ਧਿਆਨ ਰੱਖਿਓ। ਬਾਕੀ ਹੋਰ ਨਾ ਕਿ ਬਹੁਤ ਵਧੀਆ ਚੱਲਦਾ ਹੈ ਕੰਮ, ਬਾਬੇ ਦੀ ਕਿਰਪਾ ਹੈ। ਨਾ ਕਿੱਦਾਂ ਕੋ ਦੇਣਾ, ਬਸ ਏਸੀ ਵਾਲੇ ਤੇ ਜਿਹੜਾ ਪੰਜ ਦੇਣਾ ਉਹੀ ਦੇਣਾ ਵਾ। ਲਵ you ਬਈ ਸਾਰੇ ਜਾਣਿਆਂ ਨੂੰ।
ਘਟਨਾ ਇਹ ਹੋਈ ਵੀ ਉਹ ਦੁਕਾਨ ਤੇ ਇਕੱਲਾ ਸੀ ਤੇ ਨਿਸ਼ਾਨ ਸਿੰਘ ਨੇ ਲਾਗੋਂ ਆ ਕੇ ਦਬਕਾ ਮਾਰਿਆ ਉਹਨੂੰ, ਪ੍ਰੈਸ਼ਰ ਪਾਇਆ, ਮੁੰਡਾ ਨਿਆਣਾ ਸੀ।
ਗਾਲਾਂ ਕੱਢੀਆਂ ਜੀ।
ਗਾਲਾਂ ਕੱਢੀਆਂ, ਮੰਦਾ ਚੰਗਾ।
ਬੇਟੇ ਦਾ ਕੀ ਨਾਮ ਹੈ ਜੀ?
ਨਿਸ਼ਾਨ ਉਹਦਾ ਰਣਦੀਪ ਸਿੰਘ।
ਕੀ ਕੰਮ ਕਰਦਾ ਸੀਗਾ ਰਣਜੀਤ?
ਆਹ ਡੱਕ ਡੁੱਕ ਲਾਉਂਦਾ ਗੱਡੀਆਂ ਤੇ।
ਇਲੈਕਟ੍ਰੀਸ਼ਨ ਦਾ ਕੰਮ ਹੈ।
ਤੇ ਕੀ ਇਹ ਘਟਨਾ ਵਾਪਰੀ ਸੀਗੀ, ਕਿੰਨੇ ਕੀ ਕਿਹਾ ਉਹਨੂੰ?
ਉਹ ਲਾਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੀ, ਮੋਦੀ ਖਾਨੇ ਦੀ। ਬਾਕੀ ਸਭ ਬੰਦੇ ਆ ਬੰਦ ਬੁੰਦ ਕਰਕੇ ਆ ਗਏ ਤੇ ਉਹ ਇਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ, ਗਾਲਾਂ ਗੂਲਾਂ ਕੱਢੀਆਂ, ਮੰਦੀ ਚੰਗੀ ਬੋਲਿਆ ਉਹਨੂੰ ਮੰਦਾ ਚੰਗਾ। ਉਹ ਉਹਨੇ ਸਾਨੂੰ ਦੱਸਿਆ ਨਹੀਂ, ਉਹ ਨਹਿਰੇ ਪੈ ਗਿਆ ਰਾਤ ਦਾ ਮੁੰਡਾ ਮੇਰਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ ਨਹਿਰੇ ਪੈਣ ਦੀ?
ਸਾਢੇ ਕੁ ਨੌ ਦਸ ਦੀ ਆ।
ਦਸ ਵਜੇ ਦੀ, ਸਵਾ ਦਸ।
ਕੀ ਮੰਗ ਕਰਦੇ ਹੋ ਤੁਸੀਂ?
ਦਸ ਸਵਾ।
ਅਸੀਂ ਮੰਗ ਇਨਸਾਫ ਚਾਹੁੰਦੇ ਹਾਂ ਜੀ।
ਇਨਸਾਫ ਸਾਨੂੰ ਮਿਲਣਾ ਚਾਹੀਦਾ।
ਰਣਦੀਪ ਸਿੰਘ।
ਕੀ ਕੰਮ ਕਰਦਾ ਸੀਗਾ ਰਣਜੀਤ?
ਸਪੀਕਰ ਡੀਜੇ ਲਾਉਂਦਾ ਸੀ ਗੱਡੀਆਂ ਦੇ ਵਿੱਚ।
ਤੇ ਕੀ ਕੁਝ ਘਟਨਾ ਵਾਪਰੀ ਹੈ ਜੀ?
ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਸੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ, ਕਿ ਉਹਨੇ ਗਾਲਾਂ ਮਾੜੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ। ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ। ਤੇ ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਨਾ
ਕੀ ਨਾਮ ਸੀਗਾ ਜਿਹਨੇ ਗਾਲਾਂ? ਉੱਥੇ ਰਹਿੰਦੇ ਨੇ ਜੀ?
ਆਂਦੀ ਅੱਡੇ ਤੇ ਹੀ ਆ। ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਘਰ ਦੇ ਪਤਾ ਹੀ ਨਹੀਂ ਸਾਨੂੰ। ਜੇ ਗੱਲ ਦਾ ਪਤਾ ਹੁੰਦਾ ਅਸੀਂ ਜਾਣ ਨਾ ਦਿੰਦੇ, ਪਰ ਉਹ ਸਿਆਣਾ ਬਿਆਣਾ ਬੰਦਾ, ਉਹਨੇ ਨਮੋਸ਼ੀ ਖਾਧੀ ਆ। ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ, ਮੈਂ ਮਰ ਜਾਣਾ। ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ, ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ, ਰਾਤ ਹੀ ਅਸੀਂ ਸਾਰੇ ਦੌੜੇ ਆ।
ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਇਹ ਸਾਢੇ ਕੁ ਦਸ ਪੌਣੇ ਗਿਆਰਾਂ ਇੰਨੇ ਕੁ ਹੈ ਸੀ। ਆ ਇੰਨਾ ਚੰਗਾ ਸੀ ਵੀ ਕਿਸੇ ਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ। ਉਹ ਸਿਆਣੇ ਬਾਣੇ ਨਮੋਸ਼ੀ ਖਾਧੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ। ਚੁੱਪ ਕਰਕੇ ਖੜਾ ਰਿਹਾ। ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ, ਇਹਨਾਂ ਨੂੰ ਪੁੱਛੋ, ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਉਹ ਚੁੱਪ ਕਰਕੇ ਨਹਿਰੇ ਚਲ ਗਿਆ ਵਾ। ਨਹਿਰ ਤੋਂ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਹਰੇ ਫੇਰ ਚਲ ਗਿਆ ਵਾ। ਕੋਈ ਢਿੱਡ 'ਚ ਇਹੋ ਜੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ। ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ।
ਕੀ ਮੰਗ ਕਰਦੇ?
ਮੰਗ ਅਸੀਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਸਜ਼ਾ ਚਾਹੀਦੀ ਆ। ਸਾਡਾ ਬੱਚਾ ਬਹੁਤ ਹੀ ਕੀਮਤੀ ਸੀਗਾ, ਅਸੀਂ ਮਰ ਕੇ ਪਾਲੇ ਭਾਜੀ, ਸਾਡਾ ਇੱਕ ਇੱਕ ਬੱਚਾ ਸੀਗਾ। ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ, ਉਹਨਾਂ ਨੂੰ ਫੜਿਆ ਜਾਵੇ।